ਦੇਖੋ ਉਧਰ ਫਰਕ ਪੈ ਸਕਦਾ ਥੋੜਾ ਬਹੁਤ ਦਾ ਫਰਕ ਪਾਊਗਾ ਪਰ ਉਹ ਕੁੱਲ ਮਿਲਾ ਕੇ ਸਾਡੀ ਜਿੱਤ ਹੋਈ ਹੈਗੀ ਹੈ ਤੇ ਇਹਨਾਂ ਦੀ ਰਾਜਨੀਤੀ ਦੀ ਹਾਲ ਦੇ ਹਲਕੇ ਦੀ ਗੱਲ ਕਰਾਂਗੇ ਪਟਿਆਲਾ ਹਲਕੇ ਵਿੱਚ ਕਈ ਜਗ੍ਹਾ ਦੇ ਉੱਪਰ ਤੁਸੀਂ ਹਾਰੇ ਹੋ ਤੇ ਜਿਹੜੇ ਕਿ ਪਰਣਾ ਨੇ ਪ੍ਰਨਿਤ ਕੋ ਜਿੱਤੀ ਹੈ ਆਖਰ ਕਾਰਨ ਕੀ ਸਮਝ ਉਸ ਚੀਜ਼ ਹੈ ਦੇਖੋ ਇਹ ਬਹੁਤ ਕਾਰਨ ਨੇ ਹੈਗਾ ਉਹਨਾਂ ਦਾ ਇੱਕ ਪਰਸਨਲ ਵੋਟ ਬੈਂਕ ਵੀ ਹੈਗਾ ਸ਼ਾਹੀ ਖਾਨਦਾਨ ਨਾਲ ਬਹੁਤ ਲੁਕੀ ਇਤਿਹਾਸਕ ਤੌਰ ਤੇ ਜੁੜੇ ਹੋਏ ਆ ਬਹੁਤ ਲੋਕਾਂ ਨੇ ਜਮੀਨਾਂ ਦਿੱਤੀਆਂ ਪੱਤੇ ਦਿੱਤੇ ਜਦੋਂ ਉੱਜੜ ਕੇ ਆਏ ਨੇ ਉੱਥੋਂ ਬਾਕੀ ਦਲਤ ਬਸਤੀਆਂ ਵਿਚ ਰਹਿੰਦਾ ਪ੍ਰਭਾਵ ਉੱਥੇ ਕਈ ਤਰ੍ਹਾਂ ਨਾਲ ਔਰ ਦੂਜੀ ਮੈਂ ਇਕ ਤਾਂ ਇਹਨਾਂ ਨੇ ਰਾਮ ਮੰਦਰ ਨੂੰ ਵਰਤਿਆ ਹੈਗਾ ਸਮਾਣੇ ਵਿੱਚ ਗਏ ਤਾਂ ਉੱਥੇ ਕਹਿਣਗੇ ਰਾਮ ਮੰਦਰ ਦਾ ਪ੍ਰਸ਼ਾਦ ਆਇਆ ਹੈਗਾ ਨਾਲ ਪ੍ਰਸ਼ਾਦ ਨਾਲ ਇਹਨਾਂ ਨੇ ਏ ਧਰਮ ਦਾ ਪੱਤਾ ਵਰਤਿਆ ਹੈਗਾ ਇਹਨਾਂ ਕਿ ਬਹੁਤ ਖਤਰਨਾਕ ਹੈ ਕਿਸੇ ਵੀ ਧਰਮਨ ਪੱਖ ਮੁਲਕ ਵਿੱਚ ਉਹ ਬਹੁਤ ਗਲਤ ਕੀਤਾ ਇਹਨਾਂ ਨੇ ਇਹਨਾਂ ਨੇ ਰਾਮ ਦੇ ਨਾਮ ਨੂੰ ਖੂਬ ਸਿਆਸੀ ਤੌਰ ਤੇ ਵਰਤਿਆ ਹੈਗਾ ਇਹ ਮਹਿਦੀ ਨਖੇਦੀ ਕਰਦਾ ਹੈਗਾ ਔਰ ਇਹਨਾਂ ਨੇ ਕੁਝ ਕੁਝ ਪਾਰਟੀਆਂ ਨੇ ਪੈਸੇ ਵੀ ਵੰਡੇ ਹੈਗੇ ਤੇ ਨਸ਼ਾ ਵੀ ਵੰਡਿਆ ਹੈਗਾ ਅਸੀਂ ਨਾ ਤਾਂ ਪੈਸੇ ਵੰਡੇ ਨਾ ਨਸ਼ਾ ਵੰਡਿਆ ਨਾ ਅਸੀਂ ਕੋਈ ਧਰਮ ਦਾ ਪੱਤਾ ਵਰਤਿਆ ਸਾਡੀ ਖੂਬੀ ਇਹ ਹੀ ਹੈ ਕਿ ਕਾਂਗਰਸ ਪਾਰਟੀ ਧਰਮਨ ਪੱਖ ਪਾਰਟੀ ਹੈ ਹਰ ਇੱਕ ਧਰ ਔਰ ਤਾਂ ਨੌਲਾਈ ਨੀਤੀ ਵਾਸਤੇ ਨਹੀਂ ਬਾਕੀ ਕੰਮ ਸੀ ਕਾਂਗਰਸ ਸਰਕਾਰ ਨੂੰ ਆਫੀਸ਼ੀਅਲੀ ਕਿੰਨੀ ਲੀਡ ਮਿਲੀ ਹੈ ਇਸ ਦਾ 14600 ਕੁਸ਼ ਹੈ ਜੀ ਜੀ ਸੋ ਅਨੁਮਾਨ ਲੱਗਦਾ ਕਿ ਜਿਹੜੀ ਲੀਡ ਹੋਰ ਵੀ ਵੱਧ ਸਕਦੀ ਸੀ 50000 ਦਾ ਦਾਵਾ ਕਰ ਰਹੇ ਇਹ ਲੀਡ ਵੱਧ ਸਕਦੀ ਸੀ ਕਿ ਜੇਕਰ ਸਾਡੇ ਮਤਲਬ ਜਿਹੜੀ ਸਾਡੇ ਕੁਝ ਏਰੀਆ ਸਾਡੇ ਕਮਜ਼ੋਰ ਰਹਿ ਗਏ ਹੈਗੇ ਆ ਤੇ ਕੁਝ ਜਿਹੜਾ RAM ਮੰਦਰ ਦਾ ਵੀ ਜਿਹੜਾ ਇਹਨਾਂ ਨੇ ਧਰਮ ਦਾ ਪੱਤਾ ਵਰਤੇ ਉਹਦਾ ਵੀ ਫਰਕ ਪਿਆ ਹੈਗਾ ਜਿਹੜਾ ਇਹਨਾਂ ਨੇ ਤਨ ਤਨ ਬਲ ਦਾ ਪ੍ਰਯੋਗ ਕੀਤਾ ਧਨ ਦਾ ਪ੍ਰਯੋਗ ਕੀਤਾ ਹੈਗਾ ਦਸ਼ਨ ਦਾ ਪ੍ਰਯੋਗ ਕੀਤਾ ਉਹਦਾ ਵੀ ਫਰਕ ਪਿਆ ਹੈਗਾ ਜਿਸ ਕਰਕੇ ਸਾਡੀ ਲੀਡ 50 ਨਹੀਂ ਸਾਡੀ ਲੀਡ 75000 ਦਾ ਲੱਗਦਾ ਕਿ ਜਿਹੜੇ ਜਿਹੜੇ ਕਾਰਜ ਕਰਨ ਜਾਂ ਨितीश ਕੁਮਾਰ ਨੇ ਅਮਿਤ ਸ਼ਾ ਦਾ ਫੋਨ ਚੱਕਣਾ ਬੰਦ ਕਰ ਦਿਆ ਤੁਹਾਨੂੰ ਲੱਗਦਾ ਇੰਡੀਆ ਧਰਮੰਦ ਸਿੰਘ ਸਰਕਾਰ ਬਣ ਦੇਖੋ ਲਾਜ਼ਮੀ ਬਣੂਗੀ ਇੰਡੀਆ ਗਠਵੰਦਾ ਦਾ ਇੰਦ ਹਿੰਦੁਸਤਾਨ ਦਾ ਫਿਊਚਰ ਹੈਗਾ ਰਾਹੁਲ ਗਾਂਧੀ ਜਿੰਨੀ ਮਿਹਨਤ ਕੀਤੀ ਹੈ ਜਿੰਨੀਆਂ ਇੰਡੀਆ ਗਠਵੰਦਾ ਨੇ ਮਿਹਨਤ ਕੀਤੀ ਹੈ ਔਰ ਜਿਹੜੇ 4 400 ਪਾਰ 400 ਪਾਰ ਕਰਦੇ ਸੀ ਉਹ 300 ਥੱਲੇ ਅਟਕ ਗਏ ਹੈ ਔਰ ਬਹੁਤ ਸਾਰੀਆਂ ਪਾਰਟੀਆਂ ਖੇਤਰੀ ਪਾਰਟੀਆਂ ਖਾਰ ਤੌਰ ਖਾਸ ਤੌਰ ਤੇ ਜਿਹੜੀ ਹੈ ਇਹ ਨਵੀਨ ਪਟਨਾ ਇਕਦੀ ਪਾਰਟੀ ਬੀਜੇਡੀ ਰਾਜ ਦੇ ਵਿੱਚ ਦਖਲ ਦਿੱਤਾ ਹੈਗਾ ਔਰ ਨਿਤੀਸ਼ ਕੁਮਾਰ ਜਿਹਨਾਂ ਨੂੰ ਲਗਾਤਾਰ ਜਲੀਲ ਕਰਦੇ ਰਹੇ ਉਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਉਹ ਦੋਨੇ 13 ਸਾਲ ਨਾਲ ਗੱਲਬਾਤ ਸੀ ਨੇ ਅਸੀਂ ਬਹੁਤ ਜਲਦੀ ਉਹਨਾਂ ਨਾਲ ਜਾਦੂ ਮੈਂ ਅੰਕੜਾ ਸੀ ਪਾਰ ਕਰ ਲਾਂਗੇ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਜ਼ੀਰੋ ਬਿੱਲ ਦਾ ਵੀ ਜਿਹੜਾ ਜਾਦੂ ਨਹੀਂ ਪਟਿਆਲੇ ਦੇ ਜਿਲ੍ਹੇ ਜ਼ੀਰੋ ਬਿੱਲ ਦੇ ਬੜੇ ਵੱਡੇ ਨਾਂ ਦੀ ਗਰੀਬ ਵਰਗਾਂ ਗਰੀਬ ਵਰਗਾਂ 'ਚ ਬਹੁਤ ਚੱਲਿਆ ਹੈਗਾ ਜ਼ਰੂਰ ਚੱਲਿਆ ਹੈਗਾ ਤਾਂ ਹੀ ਆਮ ਆਦਮੀ ਪਾਰਟੀ ਆਣੀ ਮੋਟਾ ਲੈਂਜ ਕਵਾ ਕਾਮਯਾਬ ਹੋ ਵੀ ਹੈ ਨੇਤਾ ਸਾਹਿਬ ਗੁਪਤ ਮੋਰਦੀ ਗੱਲ ਕੀਤੀ ਹੈ ਵੀ ਤੁਹਾਡੇ ਆਣੇ ਵਰਕਰ ਤੋਂ ਦੋ ਉਹਦੇ ਖਿਲਾਫ ਸੀ ਲੱਗਦਾ ਵੀ ਗੁਪਤ ਮੋਰਦੀ ਕਿਤਨਾ ਕਿਤੇ ਭਾਜਪਾ ਨੂੰ ਪਈ ਹੈ ਜੇ ਸਿੱਧਾ ਕੋਈ ਇਹਨਾਂ ਗੱਲਾਂ ਨਾ ਤਾਂ ਪੱਕਾ ਕਿਹਾ ਜਾ ਸਕਦਾ ਨਾ ਇਹਨੂੰ ਰੱਦ ਕੀਤਾ ਜਾ ਸਕਦਾ ਹੈਗਾ ਸਰ ਸੀਨੀਅਰ ਲੀਡਰਸ਼ਿਪ ਨਾਲ ਕੋਈ ਗਲਤ ਬਾ ਸੰਪਰਕ ਕਲਾ ਜ਼ਿਕਰ ਕਰ ਰਹੇ ਹੋ ਜੀ ਤੁਹਾਡੇ ਨਾਲ ਸੰਪਰਕ ਦੇ ਵਿੱਚ ਨਹੀਂ ਹੈ ਨਹੀਂ ਕੈਂਡੀ ਲੀਡਰਸ਼ਿਪ ਨਾਲ ਸੰਪਰਕ ਸੀ ਨਹੀਂ ਜੀ ਉਹ ਜੇ ਤੁਹਾਨੂੰ ਲੱਗਦਾ ਵੀ ਜੋ ਸਿੱਧੂ ਤੁਹਾਡੇ ਪ੍ਰਚਾਰ ਲਿਆਉਂਦੇ ਸ਼ਾਇਦ ਵੋਟ ਬੈਂਕ 'ਚ ਥੋੜਾ ਫਰਕ ਪੈਂਦਾ ਨਹੀਂ ਮੈਂ ਦੇਖੋ ਉਹਨਾਂ ਨੂੰ ਮੈਂ ਕਿਹਾ ਨਹੀਂ ਜੋ ਘਰ ਦੀ ਜੋ ਘਰ ਸੰਕਟ ਹੈ ਜੋ ਮੈਡਮ ਦੀ ਤਬੀਅਤ ਹੈਗੀ ਹੈ ਮੈਂ ਇਸ ਹਾਲਤ ਵਿੱਚ ਉਹਨਾਂ ਨੂੰ ਆਪਣੇ ਵਾਸਤੇ ਮਜਬੂਰ ਨਹੀਂ ਸੀ ਕਰ ਸਕਦਾ ਉਹਨਾਂ ਦੀ ਮਾਨਸਿਕ ਹਾਲਤ ਮੈਨੂੰ ਪਤਾ ਸਾਰੇ ਪਰਿਵਾਰ ਜੋ ਸੰਤਾਪ ਚੱਲ ਰਿਹਾ ਹੈਗਾ ਮੈਂ ਚੰਗੀ ਤਰ੍ਹਾਂ ਵਾਕਿਫ ਸੀਗਾ ਇਸ ਕਰਕੇ ਮੈਂ ਖੁਦ ਵੀ ਨਹੀਂ ਚਾਹੁੰਦਾ ਕਿ ਉਹ ਆਪਣੇ ਪਰਿਵਾਰ ਦੀ ਹਾਲਤ ਵਿੱਚੋਂ ਮੇਰੇ ਵਾਸਤੇ ਤੁਰੇ ਫਿਰਨ ਜਾਂ ਮੇਰੇ ਵਾਸਤੇ ਕਿ ਦੋਨੋ ਮੌਜੂਦਾ ਸਰਕਾਰਾਂ ਦਾ ਇਸ ਵਾਰ ਜਿਹੜਾ ਉਹ ਭਲੇਖਾ ਨਿਕਲ ਗਿਆ ਬਿਲਕੁਲ ਮੋਦੀ ਦਾ ਵੀ ਨਿਕਲ ਗਿਆ ਤੇ ਭਵੰਤ ਮਾਨ ਦਾ ਵੀ ਨਿਕਲ ਗਿਆ ਹੈਗਾ ਜਿਹੜੀ ਉੱਤੇ ਮੇਰੇ ਖਿਆਲ ਤਿੰਨ ਜਾਂ ਚਾਰ ਸੀਟਾਂ ਤੇ ਉਹਨਾਂ ਦੀ ਜਿੱਤ ਤਿੰਨ ਸੀਟਾਂ ਜਿੱਤ ਜਿੱਤ ਪ੍ਰਾਪਤ ਹੋਈ ਹੈਗੀ ਹੈ ਔਰ ਕੱਲ ਹੋਰ ਨੂੰ ਨੋਟ ਕਰਨ ਵਾਲੀ ਹੈ ਕਿ ਪੰਜਾਬ 'ਚ ਕੁਛ ਨਾ ਕੁ ਸੁਲਗਦਾ ਰਹਿੰਦਾ ਹੈਗਾ ਜਿਹੜਾ ਸਰਜੀ ਸਿੰਘ ਜੀ ਦੇ ਤੇ ਅਮਰਪਾਲੀ ਜਿੱਤ ਦੇ ਰੂਪੇ ਸਾਹਮਣੇ ਆਇਆ ਸੋ ਪੰਜਾਬ ਨੂੰ ਇਸ ਇਹਨਾਂ ਮੁੱਦਿਆਂ 'ਤੇ ਵੀ ਸਮੋਧਤ ਹੋਣਾ ਪੈਣਾ ਕਿ ਜੋ ਲੋਕਾਂ 'ਚ ਇੱਕ ਪਟਕਾ ਲਗਾਤਾਰ ਚੱਲਦਾ ਪਿਆ ਇੱਕ ਇੱਕ ਬੇਜਕੀ ਨਹੀਂ ਚੱਲਦੀ ਪਈ ਸੈਂਟਰ ਦੇ ਖਿਲਾਫ ਇੱਕ ਬੇਜਕੀ ਨਹੀਂ ਸੰਬੋਧਿਤ ਹੋਣਾ ਪੈਣਾ ਹੈਗਾ ਤਾਂ ਕਿ ਪੰਜਾਬ ਵਿੱਚ ਕੋਈ ਵੀ ਮਤਲਬ ਆਉਣ ਵਾਲੇ ਸਮੇਂ ਵਿੱਚ ਕੋਈ ਮਤਲਬ ਇਸ ਦਾ ਕੋਈ ਸੰਗਠਨ ਜਾਂ ਕੋਈ ਤਾਕਤ ਜੋਰ ਨਾ ਫੜੇ ਜਿਹਨਾਂ ਪੰਜਾਬ ਦਾ ਭਾਈਚਾਰਾ ਪੰਜਾਬ ਦੀ ਸ਼ਾਂਤੀ ਭੰਗ ਹੋਵੇ ਤੇ ਮੈਂ ਸਮਝਦਾ ਕਿ ਉਹਨਾਂ ਦੇ ਸਾਨੂੰ ਹਰੇਕ ਉਸ ਬੰਦੇ ਦਾ ਵੈਲਕਮ ਕਰਨਾ ਚਾਹੀਦਾ ਜਿਹੜਾ ਜਮਹੂਰੀ ਪ੍ਰਕਿਰਿਆ ਦਾ ਇਹ ਦੁਆਰਾ ਚੁਣਿਆ ਗਿਆ ਚਾਹੇ ਅਮਰਪਾਲ ਸਿੰਘ ਆਗੇ ਚਾਹੇ ਸਰਬਜੀਤ ਸਿੰਘ ਆਗੇ ਮੈਂ ਦੋਹਾਂ ਦਾ ਵੈਲਕਮ ਕਰਦਾ ਕਿ ਉਹਨਾਂ ਨੇ ਪਾਰਲੀਮੈਂਟੀ ਚੋਣ ਪ੍ਰਣਾਲੀ ਰਾਹੀਂ ਜਿੱਤ ਪ੍ਰਾਪਤ ਕੀਤੀ ਹੈ ਉਹਨਾਂ ਲੋਕ ਉਹਨਾਂ ਲੋਕਾਂ ਦਾ ਫਤਵਾ ਹਾਸਲ ਕੀਤਾ ਔਰ ਸਾਨੂੰ ਹਰ ਪਾਰਟੀ ਦੇ ਬੰਦੇ ਦਾ ਲੋਕਾਂ ਦਾ ਫਤਵਾ ਉਹਨਾਂ ਸਰਕਾਰ ਕਰਨਾ ਚਾ ਪਹਿਲੇ ਕੰਮ ਐਨੇ ਸੇ ਹਟਾਈ ਜਾਵੇ ਔਰ ਦੂਜਾ ਉਹ ਡਿਬਰੂਗੜ ਤੋਂ ਵਾਪਸ ਲਿਆਂਦਾ ਜਾਵੇ ਡਿਬਰੂਗੜ ਇੱਕ ਗੱਲ ਕੀ ਡਿਬਰੂਗੜ ਡਿਬਰੂਗੜ ਕੋ ਪੰਜਾਬ ਕਿਉਂ ਨਹੀਂ ਕਹਿੰਦਾ ਐ ਡਿਵਲ ਕਿਹੜੀ ਜ਼ੋਰ ਮੈਂ ਹੋਰ ਕਿਹਦੇ ਸੁ ਕਿਹਨੇ ਰਾਜ ਦਾ ਜਿਹੜਾ ਬਜੇਆ ਮਤਲਬ ਜਿਹੜਾ ਇਦਾਂ ਤਤਾ ਹੈਗਾ ਉਹਨੂੰ ਆਪਣੇ ਆਪਣੇ ਰਾਜ ਤੋਂ ਬਾਹਰ ਭੇਜ ਦੇ ਅਸਲ ਚੋਸ ਇੱਕ ਵੱਡੀ ਗੇਮ ਦਾ ਹਿੱਸਾ ਹੈਗਾ ਉਹ ਗੇਮ ਕੀ ਹੈ ਮੈਂ ਤੁਹਾਨੂੰ ਬਾਅਦ ਚ ਅਨਫੋਲਡ ਕਰੂੰਗਾ ਤੇ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਤੇ ਪੰਜਾਬ ਵਿੱਚ ਹਰ ਉਸ ਪਤਵੇ ਦਾ ਸਤਿਕਾਰ ਕਰਨਾ ਚਾਹੀਦਾ ਜੋ ਲੋਕਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਪਾਰਟੀ ਦੇ ਹੱਕ ਵਿੱਚ ਦਿੱਤਾ